ਪ੍ਰੋਡਿਊਸਰ ਬਣਨ ਦਾ ਇੱਕ ਰੀਜ਼ਨ ਇਹ ਵੀ ਹੈ ਕਿ ਯਾਰ ਪੇਮੈਂਟਾਂ ਹੀ ਨਹੀਂ ਦਿੰਦੇ ਦੂਜੀਆਂ ਫਿਲਮਾਂ ਵਾਲੇ। ਸੋ ਮੈਨੂੰ ਲੇਖ ਦਾ ਇੱਕ ਮੇਰਾ ਐਕਸਪੀਰੀਅੰਸ ਬਹੁਤ ਵਧੀਆ ਕਿ ਜਿਹਦੀ ਮੈਨੂੰ ਪੇਮੈਂਟ ਮਿਲੀ ਹੈ ਤੇ ਉਹਦੇ 'ਤੇ ਕੰਮ ਵੀ ਮੈਂ ਬਹੁਤ ਵਧੀਆ ਕੀਤਾ। ਇਹ ਤਾਂ ਚਲੋ ਮਜ਼ਾਕ ਦੀ ਗੱਲ ਹੈ, ਬਟ ਹਾਂ, ਸਾਡੀਆਂ ਪੇਮੈਂਟਸ ਤੋਂ ਇਲਾਵਾ ਵੀ ਇੱਕ ਪੇਨ ਹੈਗੀ ਹੈ ਕਿ ਅਸੀਂ ਫਿਲਮਾਂ ਕਰਦੇ ਹਾਂ, ਅਸੀਂ ਐਜ਼ ਐਕਟਰ ਕਰਦੇ ਹਾਂ, ਪਰ ਸਾਨੂੰ ਬਾਅਦ 'ਚ ਪਤਾ ਲੱਗਦਾ ਸਾਡੇ ਸਿਕਿਉਰਿਟੀ ਡਿਪਾਰਟਮੈਂਟ ਦੀ ਪੇਮੈਂਟ ਨਹੀਂ ਕਲੀਅਰ ਹੋਈ, ਮੇਕਅਪ ਡਿਪਾਰਟਮੈਂਟ ਦੀ ਐਂ, ਔਰ ਉਹ ਬੰਦੇ ਸਾਡੇ ਨਾਲ, ਉਹਨਾਂ ਦਾ ਘਰ ਸਾਡੇ ਥਰੂ ਚੱਲਦਾ, ਤਾਂ ਸਾਨੂੰ ਬੜਾ ਦੁੱਖ ਹੁੰਦਾ ਹੈ ਕਿ ਯਾਰ ਅਸੀਂ ਕੰਮ ਕਰ ਰਹੇ ਹਾਂ, ਇਹ ਦੁਆਵਾਂ ਕਿੱਥੋਂ ਦੇਣਗੇ ਜਿਨ੍ਹਾਂ ਦੀਆਂ ਪੇਮੈਂਟਸ ਨਹੀਂ ਕਲੀਅਰ ਹੋਈਆਂ। ਇਹ ਬਹੁਤ ਵੱਡੀ ਤਰਾਸਦੀ ਹੈ। ਕੋਈ ਪ੍ਰੋਡਿਊਸਰ ਮੇਰੀ ਗੱਲ ਦਾ ਗੁੱਸਾ ਨਾ ਕਰੇ, but this is the saddest reality of Punjabi cinema ਕਿ ਪੇਮੈਂਟਸ ਨਹੀਂ ਕਲੀਅਰ ਹੁੰਦੀਆਂ। ਮੇਰਾ ਪ੍ਰੋਡਿਊਸਰ ਬਣਨ ਦਾ ਇੱਕ ਰੀਜ਼ਨ ਇਹ ਵੀ ਸੀ, ਬਟ ਇਸ ਤੋਂ ਬਿਨਾਂ ਰੀਜ਼ਨ ਇਹ ਸੀਗਾ ਕਿ ਮੈਂ ਉਹ ਪ੍ਰੋਸੈਸ ਨੂੰ ਇੰਜੋਏ ਨਹੀਂ ਕੀਤਾ ਹੁਣ ਤੱਕ ਫਿਲਮ ਮੇਕਿੰਗ ਦੇ। ਮਨੀਸ਼ ਭਾਜੀ ਤੇ ਮੈਂ, ਭਾਜੀ ਨੇ ਕਿਹਾ ਕਿ ਭਾਜੀ ਫਿਲਮ ਦਾ ਰਿਜ਼ਲਟ ਜੋ ਵੀ ਹੋਏਗਾ ਉਹ ਸਾਡੇ ਹੱਥ 'ਚ ਨਹੀਂ, ਵਾਹਿਗੁਰੂ ਦੇ ਹੱਥ 'ਚ ਹੈ, ਪਰ ਤੁਸੀਂ ਉਹ ਜਰਨੀ ਨੂੰ ਇੰਜੋਏ ਕਰੋਗੇ। ਔਰ ਜੈਨੂਇਨਲੀ ਸੇਇੰਗ ਕਿ 23 ਮਈ ਤੱਕ ਮੇਰੇ ਦਿਮਾਗ 'ਚ ਫਿਲਮ ਸੁਪਰ ਹਿੱਟ ਹੈ ਔਰ ਮੈਂ ਹਰ ਇੱਕ ਦਿਨ ਸ਼ੂਟ ਤੇ ਐ ਇੰਜੋਏ ਕੀਤਾ। ਸੱਚੀ ਮੁੱਚੀ ਸਾਡਾ ਦਿਲ ਨਹੀਂ ਸੀ ਕਰਦਾ ਯਾਰ ਅਸੀਂ ਜਾਈਏ ਜਦੋਂ ਸ਼ੂਟ ਖਤਮ ਹੋਇਆ ਨਾ। ਨਹੀਂ, ਉਹ ਤੁਸੀਂ ਮੇਰਾ ਕਿਸੇ ਵੀ ਪ੍ਰੋਡਿਊਸਰ ਨੂੰ ਪੁੱਛ ਸਕਦੇ ਹੋ, ਮੈਂ ਟਾਈਮ ਤੇ ਪਹੁੰਚਦਾ, ਮੈਂ ਕਦੀ 5 ਮਿੰਟ ਵੀ ਲੇਟ ਨਹੀਂ ਹੁੰਦਾ। ਮੈਂ ਫਿਲਮ ਪ੍ਰੋਡਿਊਸਰ ਹੋਵਾਂ ਜਾਂ ਨਾ ਹੋਵਾਂ, ਬਟ ਹਾਂ ਆਪਦੀ ਫਿਲਮ 'ਚ ਤੁਸੀਂ ਬਾਕੀ ਆਰਟਿਸਟਾਂ ਨੂੰ ਫੋਨ ਕਰਦੇ ਵੀ ਆ ਜਾਓ। ਸੋ ਮੈਂ ਫਿਲਮ 'ਚ ਕੋਆਰਡੀਨੇਟਰ ਦਾ ਕੰਮ ਵੀ ਕੀਤਾ। ਇਹਨਾਂ ਦੇ ਸਟਾਰ ਕੋਆਰਡੀਨੇਟਰ ਹੁੰਦੇ ਨਾ ਜਿਹੜੇ ਫੋਨ ਕਰਦੇ, ਮੈਮ ਉੱਠ ਜਾਓ, ਆਪ ਚੱਲ ਪੜੋ, ਪਹੁੰਚ ਜਾਓ। But so sweet of both of them. ਇਹਨਾਂ ਨੇ ਬਹੁਤ ਬਹੁਤ ਕੋਈ ਸਾਨੂੰ ਇਹੋ ਜਿਹੀ ਐਂ ਲੱਗਿਆ ਨਹੀਂ ਕਿ ਆਰਟਿਸਟਾਂ ਵਾਲੀ ਗੱਲ ਆ, ਇਹਨਾਂ ਨੇ ਵੀ ਆਪਣੇ ਆਪ ਤੋਂ ਵੱਧ ਕੇ ਸਾਥ ਦਿੱਤਾ ਔਰ ਅਸੀਂ ਬੜੇ ਲੱਕੀ ਹਾਂ ਕਿ ਸਾਨੂੰ ਲੱਗਿਆ ਹੀ ਨਹੀਂ। ਅੱਜ ਵੀ ਮਨੀਸ਼ ਭਾਜੀ ਨੇ ਮੈਨੂੰ ਫੋਨ ਕੀਤਾ ਕਿ ਭਾਜੀ ਕਿਵੇਂ ਲੱਗ ਰਿਹਾ, ਲੱਗ ਰਿਹਾ ਕਿ ਜਿਵੇਂ ਅੱਜ ਤੁਹਾਡਾ ਵਿਆਹ ਹੋ ਰਿਹਾ। ਤੇ ਹੁਣ ਜਦੋਂ ਅਸੀਂ ਭੰਗੜਾ ਪਾ ਰਹੇ ਸੀ, ਸਾਰੇ ਇੰਜੋਏ ਕਰ ਰਹੇ ਸੀ, ਤੇ ਮੈਂ ਭਾਜੀ ਨੂੰ ਕਿਹਾ, ਮੈਂ ਕਿਹਾ ਭਾਜੀ ਵਾਕਈ ਗੱਲ ਅੱਜ ਵਿਆਹ ਵਾਲਾ ਮਾਹੌਲ ਬਣਾਤਾ ਤੁਸੀਂ। ਸੋ ਅਸੀਂ ਇੰਜੋਏ ਕਰ ਰਹੇ ਹਾਂ, ਨਜ਼ਾਰੇ ਲੈ ਰਹੇ ਹਾਂ ਇਹ ਜਰਨੀ ਦੇ। ਅਸੀਂ ਬਹੁਤ ਖੁਸ਼ ਨਸੀਬ ਹਾਂ। ਰੋਜ਼ ਰੋਜ਼ੀ ਲਈ ਮੈਂ ਬਹੁਤ ਪੋਜ਼ਿਟਿਵ ਹਾਂ, ਬਟ ਮੈਂ ਇੱਕ ਗੱਲ ਕਹਿਣੀ ਚਾਹੂੰਗਾ, ਰਿਜ਼ਲਟ ਕੁਛ ਵੀ ਹੋਵੇ ਮੈਂ ਬੜਾ ਥੈਂਕਫੁਲ ਰਹੂੰਗਾ ਆਪਦੀ ਤਾਂ ਉਮਰ ਕਿ ਇਹ ਫਿਲਮ ਦਾ ਮੈਂ ਹਿੱਸਾ ਸੀਗਾ। ਪ੍ਰੋਡਿਊਸਰ ਪ੍ਰੋਡਿਊਸਰ ਉਹ ਸਭ ਐਕਚੁਅਲੀ ਇਹ ਸਭ ਭਾਜੀ ਦਾ ਪਿਆਰ ਹੈ, ਆਸ਼ੀਰਵਾਦ ਹੈ। ਅਸੀਂ ਸਾਰੇ ਇਸ ਫਿਲਮ ਦੇ ਸਿਪਾਹੀ ਹਾਂ ਔਰ ਅਸੀਂ ਚਾਹੁੰਦੇ ਹਾਂ ਕਿ ਫਿਲਮ ਕਾਮਯਾਬ ਹੋਵੇ।
ਗੁਰਨਾਮ, ਕੁਲਵੰਤ ਇੱਧਰ ਬੈਠੇ ਜੀ, ਇੱਧਰ ਸਾਹਮਣੇ ਤੁਹਾਡੇ ਸਾਹਮਣੇ ਬੈਠੇ। ਤੇ ਹੁਣ ਪ੍ਰੋਬਲਮ ਇਹ ਫਿਲਮ ਦੇ ਵਿੱਚ ਇਹ ਹੈ ਵੀ ਬੀਬੀਆਂ ਦੋ ਨੇ, ਮੁੰਡਾ ਇੱਕ ਹੈ।
ਸਭ ਤੋਂ ਵੱਧ ਹੁਣ ਇਹ ਵੀ ਬੜਾ ਅਟਪਟਾ ਜਿਹਾ ਸਵਾਲ ਹੈ ਵੀ ਨਜ਼ਾਰਾ ਕਿਹਦੇ ਨਾਲ ਆਇਆ ਰੋਮਾਂਟਿਕ ਸੀਨ ਕਰਕੇ, ਕਿ ਜੇ ਤੁਸੀਂ ਮਾਹੀ ਕਹਿ ਰਹੇ ਹੋ ਤਾਂ ਪ੍ਰਾਂਜਲ ਗੁੱਸੇ ਹੁੰਦੀ, ਜੇ ਪ੍ਰਾਂਜਲ ਕਹਿੰਦੇ ਤਾਂ ਮਾਹੀ ਸਟੈਂਡ ਲੈਂਦੀ ਹੈ। ਤੇ ਕਿੰਨਾ ਕੁ ਵਧੀਆ ਰਿਹਾ ਦੋਨਾਂ ਦਾ ਐਕਸਪੀਰੀਅੰਸ ਤੁਹਾਡਾ ਕੀ ਰਿਹਾ?
ਤੁਸੀਂ ਨਾ ਐ ਸਵਾਲ ਪੁੱਛ ਰਹੇ ਆ ਜਿਵੇਂ ਮੇਰੇ ਤਾਇਆ ਜੀ ਮੈਨੂੰ ਇਹੋ ਜਿਹੇ ਸਵਾਲ ਪੁੱਛਦੇ ਆ ਵੀ ਯਾਰ ਤੈਨੂੰ ਨਜ਼ਾਰਾ ਕਿਹੜੀ ਹੀਰੋਇਨ ਨਾਲ ਜ਼ਿਆਦਾ। ਸੋ ਐਕਚੁਅਲੀ ਆਪਣੇ ਆਪਣੇ ਦੇਸੀ ਬੰਦਿਆਂ ਦੇ ਇਹੋ ਜਿਹੇ ਹੀ ਸਵਾਲ ਹੁੰਦੇ ਆ ਆਪਾਂ ਨੂੰ ਬਹੁਤ। ਮੈਨੂੰ ਮੇਰੇ ਪਾਪਾ ਪੁੱਛ ਰਹੇ ਸੀ, ਅੱਛਾ ਫਿਰ ਮੁੰਡਾ ਜਾਂਦਾ ਕਿਹੜੀ ਹੀਰੋਇਨ ਨਾਲ? ਮੈਂ ਕਿਹਾ ਮੈਂ ਤੁਹਾਨੂੰ ਹੁਣੇ ਦੱਸਤਾ, ਫਿਰ ਤੁਸੀਂ ਫਿਲਮ ਕਿਉਂ ਦੇਖੋਗੇ? ਸੋ ਇਹ ਬਹੁਤ ਸਾਰੇ ਕੁਐਸਚਨਸ ਨੇ ਤੇ ਇਹ ਤੁਹਾਨੂੰ ਫਿਲਮ ਦੇਖ ਕੇ ਹੀ ਪਤਾ ਲੱਗਣਗੇ। ਪਰ ਮੈਨੂੰ ਦੋਨਾਂ ਨਾਲ ਕੰਮ ਕਰਕੇ ਮੈਨੂੰ ਬਹੁਤ ਬਹੁਤ ਵਧੀਆ ਲੱਗਿਆ। Life saver answer, but ਨਹੀਂ, ਸੱਚੀ ਮੁੱਚੀ ਵਧੀਆ ਲੱਗਿਆ।
live.
ਜੇ ਮੈਂ ਬਹੁਤ ਸਟ੍ਰੇਟ ਫਾਰਵਰਡ ਹਾਂ, ਜੇ ਮੈਨੂੰ ਕੁਝ ਲੱਗਿਆ ਹੁੰਦਾ ਨਾ ਠੀਕ ਤਾਂ ਮੈਂ ਕਹਿ ਦੇਣਾ ਸੀ, ਪਰ ਮੈਨੂੰ ਬਹੁਤ ਚੰਗਾ ਲੱਗਿਆ। ਔਰ ਮੈਂ ਇਹ ਦੋਨਾਂ ਨੇ ਜਦੋਂ ਮੈਂ ਫਿਲਮ ਦੇਖੀ, ਕਿਉਂਕਿ ਮਾਹੀ ਦੀ ਵੀ ਕਹਿ ਸਕਦਾ ਕਿ ਪਹਿਲੀ ਫਿਲਮ ਹੈ ਔਰ ਪ੍ਰਾਂਜਲ ਤਾਂ ਪਹਿਲੀ ਵਾਰੀ ਐਕਟ ਕਰ ਰਹੀ ਹੈ, ਤੇ ਕਿਤੇ ਨਾ ਕਿਤੇ ਇਹ ਸਾਰੀਆਂ ਕਾਲਸ ਮੇਰੀ, ਮਨਵੀਰ ਬਾਈ, ਮਨੀਸ਼ ਭਾਜੀ, ਅਸੀਂ ਸਾਰੇ ਇੱਕ ਦੂਜੇ ਤੇ ਐਂ ਕੌਨਫੀਡੈਂਸ ਕਹਿ ਕੇ ਸਟਿਕ ਕਰ ਦਿੰਦੇ ਸੀ ਵੀ ਅੱਛਾ ਠੀਕ ਹੈ ਕਰ ਲਓ। ਪਰ ਅਸੀਂ ਤਿੰਨੇ ਜਣੇ ਥੋੜੇ ਜਿਹੇ ਕੌਨਸ਼ੀਅਸ ਸੀਗੇ ਕਿ ਯਾਰ ਆਫਟਰ ਆਲ ਤਾਂ ਫਿਲਮ ਕੋਈ ਖੇਡ ਨਹੀਂ ਗਈ, ਹਨਾ, ਐਂਡ ਆਫ ਦੀ ਡੇ ਤਾਂ ਤੁਹਾਨੂੰ ਐਕਟ ਕਰਨਾ ਪੈਣਾ, ਉਹ ਕੈਰੈਕਟਰ 'ਚ ਜੈਲ ਹੋਣਾ ਪੈਣਾ, ਉਹ ਕੈਰੈਕਟਰ ਤੁਹਾਨੂੰ ਸੱਚਾ ਲੱਗੂਗਾ, ਤੁਸੀਂ ਤਾਂ ਹੀ ਫਿਲਮ ਨਾਲ ਇਨਸਾਫ ਕਰਦੇ ਹੋ। ਸਾਨੂੰ ਸੀਗਾ ਯਾਰ ਆਪਾਂ ਤਾਰੀਫਾਂ ਤਾਂ ਬਹੁਤ ਕਰ ਰਹੇ ਹਾਂ, ਫਿਲਮ ਦੇਖ ਕੇ ਜਦੋਂ ਫਿਲਮ ਦਾ ਪ੍ਰੀਵਿਊ ਸ਼ੁਰੂ ਹੋਣਾ ਸੀ ਤੇ ਮੇਰੀ ਧੜਕਣ ਸੱਚੀ ਵੱਧ ਗਈ ਵੀ ਕੀ ਬਣੂਗਾ। ਬਟ ਮੈਂ ਮੋਰ ਦੈਨ ਸੈਟੀਸਫਾਈਡ। ਇਹਨਾਂ ਦੋਨਾਂ ਦੀ ਪਰਫਾਰਮੈਂਸ ਲਈ ਤੁਸੀਂ ਕਰੀ ਤਾੜੀਆਂ ਮਾਰੋ।
ਜੀ।
ਇੱਕ ਵਾਰ ਵੀ ਨਹੀਂ ਤੁਹਾਨੂੰ ਲੱਗੂਗਾ ਕਿ ਇਹਨਾਂ ਦੀ ਇਹ ਪਹਿਲੀ ਫਿਲਮ ਆ ਜਾਂ ਔਰ ਇਹਦਾ ਸਾਰਾ ਕ੍ਰੈਡਿਟ I think ਕਿ ਮੈਂ ਸਮਝਦਾ ਕਿ ਐਕਟਰ ਸਾਰੇ ਹੀ ਵਧੀਆ ਹੁੰਦੇ ਆ, ਡਾਇਰੈਕਟਰ ਦੇ ਹੱਥ 'ਚ ਹੁੰਦਾ ਹੈ।